ਕੰਠ ਤੇ ਇਜਾਜ਼ਤ ਨਹੀਂ ਪਿਆ ਦਿੰਦਾ। ਮੈਨੂੰ ਉੱਥੇ ਗਿਆਨੀ ਰਣਜੀਤ ਸਿੰਘ ਗੌਰ ਨੇ ਕਿਹਾ ਸੀ, ਇੱਕ ਪਿੰਡ ਦੇ ਚੋਂ ਮੈਂ ਹੋ ਕੇ ਆਇਆ ਦੋ ਦਿਨ ਪਹਿਲੇ, ਉੱਥੇ ਹੀ ਸੀ, ਬੜਾ ਭਾਰੀ ਇਕੱਠ ਸੀ, ਮਹਾਂਪੁਰਖਾਂ ਦਾ ਸਥਾਨ ਸੀ। ਮੈਨੂੰ ਕਹਿਣ ਲੱਗੇ ਤੁਸੀਂ ਦੋ ਚਾਰ ਦਫਾ ਉਚਾਰਨ ਵੀ ਕਰਨਾ ਸੀ ਨਾ। ਮੈਂ ਕਿਹਾ ਕੀ ਕਰਾਂ ਹੁਣ, ਦਸ ਪੰਦਰਾਂ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਚੱਲਦੀ। ਉਂਝ ਮੈਂ ਬਿਲਕੁਲ ਠੀਕ ਸੀ, ਪਰ ਗਰਮ ਸਰਦ ਹੋ ਗਿਆ। ਟੀਵੀ ਚੈਨਲ ਤੇ ਜਾ ਕੇ ਉਹ ਮੈਨੂੰ ਬੋਲਣਾ ਸੀ, ਉਹ ਏਅਰ ਕੰਡੀਸ਼ਨ ਸੀ, ਬਹੁਤ ਠੰਡਾ ਸੀ। ਕਹਿਣ ਲੱਗੇ ਕੈਮਰੇ ਠੰਡੇ ਰੱਖਣ ਵਾਸਤੇ, ਮਸ਼ੀਨਾਂ ਸਾਰੀਆਂ ਠੰਡੇ ਰੱਖਣ ਵਾਸਤੇ ਸਾਨੂੰ ਟੈਂਪਰੇਚਰ ਚਾਰ ਰੱਖਣਾ ਪੈਂਦਾ। ਮੈਂ ਕਿਹਾ ਚਾਰ ਟੈਂਪਰੇਚਰ ਦੇ ਵਿੱਚ ਮੇਰੇ ਲਈ ਬੋਲਣਾ ਬੜਾ ਔਖਾ ਹੈ। ਬਹੁਤ ਠੰਡ ਸੀ ਤੇ ਕੱਪੜੇ ਮੈਂ ਗਰਮ ਲੈ ਨਹੀਂ ਗਿਆ ਬੰਬੇ ਚੋਂ ਕਿ ਗਰਮੀ ਪੈਂਦੀ ਹੈ, ਤੇ ਠੰਡੇ ਕੱਪੜਿਆਂ ਦੇ ਨਾਲ ਮੈਂ ਪਤਲੇ ਜਿਹਿਆਂ ਕੱਪੜਿਆਂ ਦੇ ਨਾਲ, ਦਰਜਾ ਹਰਾਰਤ ਸਿਰਫ ਚਾਰ ਸੀ ਤੇ ਮੈਂ ਉਹਦੇ 'ਚ ਬੈਠਿਆ। ਦੋ ਤਿੰਨ ਦਿਨ ਰਿਕਾਰਡਿੰਗ ਕਰਾਈ, ਚੌਥੇ ਦਿਨ ਫਿਰ ਗਲਾ ਵੀ ਰਹਿ ਗਿਆ, ਸਰੀਰ ਵੀ ਰਹਿ ਗਿਆ, ਬੁਖਾਰ ਵੀ ਹੋ ਗਿਆ, ਗਰਮ ਸਰਦ ਹੋ ਗਿਆ ਸੀ। ਅੰਦਰ ਠੰਡ ਹੁੰਦੀ ਸੀ, ਬਾਹਰ ਆਉਂਦੇ ਸੀ ਟੈਂਪਰੇਚਰ ਪੈਂਤੀ, ਅੰਦਰ ਜਾਂਦੇ ਸੀ ਟੈਂਪਰੇਚਰ ਚਾਰ, ਤੋ ਸਰੀਰ ਗਰਮ ਸਰਦ ਹੋ ਗਿਆ, ਇਸ ਤਰ੍ਹਾਂ ਵਿਗਾੜ ਖਾ ਗਿਆ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਦੋ ਤਿੰਨ ਦਫਾ ਮੈਂ ਉਚਾਰਨ ਕਰਦਾ, ਪਹਿਲੇ ਮੈਂ ਫਿਰ ਤੁਸੀਂ। ਇਸ ਤਰ੍ਹਾਂ ਸਵੇਰੇ ਕਰਨਾ, ਜੇ ਕਰੋਗੇ ਤੇ ਸਮਝ ਲਓ ਤੁਸੀਂ ਕਥਾ ਵੀ ਸੁਣੀ, ਕੀਰਤਨ ਵੀ ਸੁਣਿਆ, ਗੁਰਦੁਆਰੇ ਆਇਆ, ਸਫਲ। ਜੇ ਨਹੀਂ ਕਰੋਗੇ ਤੇ ਸਭ ਕੁਝ ਮਨੋਰੰਜਨ ਹੀ ਔਰ ਕੁਝ ਵੀ ਨਹੀਂ, ਮਨੋਰੰਜਨ। ਲੋਗਨ ਰਾਮ ਖਿਲੌਣਾ ਜਾਣਾ। ਅੰਮ੍ਰਿਤ ਵੇਲੇ ਉੱਠ ਕੇ ਪੰਦਰਾਂ ਮਿੰਟ ਕਰਨਾ ਹੈ। ਰੋਟੀ ਖਾਂਦਿਆਂ ਕਿਤਨਾ ਟਾਈਮ ਲੱਗਦਾ? ਪੰਦਰਾਂ ਮਿੰਟ। ਸਾਰਾ ਦਿਨ ਭੁੱਖ ਨਹੀਂ ਲੱਗਦੀ। ਯਕੀਨ ਜਾਣੋ ਪੰਦਰਾਂ ਮਿੰਟ ਦਾ ਕੀਤਾ ਹੋਇਆ ਜਪ ਚੌਵੀ ਘੰਟੇ ਆਨੰਦ ਬਣਾਈ ਰੱਖੇਗਾ, ਕੋਈ ਖੇਡ ਹੋਰ ਬਣਾ ਦੇਗਾ। ਔਰ ਸਹਿਜੇ ਸਹਿਜੇ ਜ਼ਿੰਦਗੀ ਐਸੇ ਬਦਲੇਗੀ, ਕਿਸੇ ਦਿਨ ਪ੍ਰਭੂ ਮਿਹਰ ਕਰੇਗਾ, ਵਾਹਿਗੁਰੂ ਦਾ ਰੂਪ ਹੋ ਜਾਓਗੇ। ਤੋ ਇਕਾਗਰਤਾ ਬਖਸ਼ਣੀ, ਪਹਿਲੇ ਮੈਂ ਉਚਾਰਨ ਕਰਦਾ ਫਿਰ ਤੁਸੀਂ। ਇਹ ਧੁਨਾਕਾਰ ਆਵਾਜ਼ ਹੈ। ਵਾਹਿਗੁਰੂ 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 ਵਾਹਿਗੁਰੂ। ਹਰ ਘਰ ਦੇ ਵਿੱਚ ਜਿਵੇਂ ਰਸੋਈ ਹੁੰਦੀ ਹੈ ਜਿੱਥੇ ਭੋਜਨ ਬਣਾਉਂਦੇ ਆ ਸਰੀਰ ਵਾਸਤੇ, ਚਾਰ ਫੁੱਟ ਹਰ ਘਰ ਦੇ ਵਿੱਚ ਇਸ।